ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅ, ਤੁਸੀਂ ਦੇਖ ਰਹੇ ਹੋ pb balachaur ਦਾ ਚੈਨਲ, ਮੈਂ ਤੁਹਾਡਾ ਛੋਟਾ ਵੀਰ ਬਿੰਦੂ ਖਰੋੜੀਆ। ਅੱਜ ਅਸੀਂ ਪਹੁੰਚੇ ਹਾਂ ਪਿੰਡ ਲਾਲਪੁਰ, ਜਿਹੜਾ ਕਿ ਅ, ਬਲਾਚੌਰ ਤਹਿਸੀਲ ਦੇ ਵਿੱਚ ਪੈਂਦਾ ਆ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਇੱਥੇ ਇੱਕ ਸਾਡੇ ਕੋਲ ਕੋਈ ਵੀਰ ਨੇ ਗੱਲ ਦੱਸੀ ਸੀ ਕਿ ਇੱਥੇ ਨਾ ਇੱਕ ਛੱਤ ਡਿੱਗੀ ਆ ਕਿਸੇ ਗਰੀਬ ਪਰਿਵਾਰ ਦੇ ਵਿੱਚੋਂ ਪਰਿਵਾਰ ਆ, ਤੇ ਅੱਜ ਸਰਪੰਚ ਸਾਹਿਬ ਨੇ ਇੱਥੇ ਸਾਨੂੰ ਬੁਲਾਇਆ ਸੀ ਆਪਣੇ ਵੱਲੋਂ ਵੀ ਤੁਸੀਂ ਇੱਕ ਵਾਰ ਕਵਰ ਕਰਕੇ ਜਾਓ। ਬਾਕੀ ਸਰਪੰਚ ਸਾਹਿਬ ਉਹਨਾਂ ਨਾਲ, ਉਹਨਾਂ ਦੀ ਫੈਮਿਲੀ ਨਾਲ, ਸਾਰਿਆਂ ਨਾਲ ਗੱਲਾਂ ਬਾਤਾਂ ਕਰਾਂਗੇ, ਪੁੱਛਦੇ ਹਾਂ ਵੀ ਕੀ ਹੋਇਆ, ਕਿੱਦਾਂ ਹੋਈ ਆ ਇਹ ਗੱਲਬਾਤ, ਕਿੱਦਾਂ ਘਟਨਾ। ਤੇ ਸਰਪੰਚ ਸਾਹਿਬ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਇੱਥੇ ਪਤਾ ਲੱਗਿਆ ਸੀ ਜ- ਬਾਈ ਹੁਣ ਮੈਨੂੰ ਬੁਲਾਇਆ ਸੀਗਾ ਜੀ, ਇਹ ਪਿੰਡ ਤੁਹਾਡਾ ਲਾਲਪੁਰ ਆ ਜੀ, ਇਹ ਕੀ ਗੱਲ ਕੀ ਹੋਈ ਆ ਜੀ?
ਲਾਲਪੁਰ ਜੀ। ਇਹ ਸਵੇਰੇ ਲਗਭਗ ਕੋਈ ਅੱਠ ਕੁ ਵਜੇ ਦਾ ਟਾਈਮ ਸੀਗਾ ਜੀ।
ਅੱਛਾ ਜੀ।
ਤੇ ਇਹ ਮੁੰਡਾ ਆਪਣੇ ਘਰ ਦੇ ਵਿੱਚ ਕੰਮਕਾਰ ਕਰਦਾ ਸੀਗਾ।
ਠੀਕ ਹੈ ਜੀ।
ਬਾਕੀ ਪਰਿਵਾਰ ਬਾਹਰ ਰੋਟੀ ਬਣਾ ਰਿਹਾ ਸੀਗਾ ਤੇ ਪਤਾ ਨਹੀਂ ਮਤਲਬ ਕੀ ਭਾਣਾ ਵਰਤਿਆ ਕਿ ਉਹ ਛੱਤ ਥੱਲੇ ਡਿੱਗ ਪਏ ਤੇ ਮੁੰਡਾ ਥੱਲੇ ਆ ਗਿਆ।
ਅੱਛਾ, ਮੁੰਡਾ ਥੱਲੇ ਆ ਗਿਆ।
ਹਾਂਜੀ।
ਉਹ
ਉਸੇ ਵੇਲੇ ਮੰਨ ਲਓ ਸਾਰੇ ਪਿੰਡ 'ਚ ਮੰਨ ਲਓ ਇੱਕਦਮ ਹੀ ਮ, ਹਾਹਾਕਾਰ ਮਚ ਗਈ।
ਹੂੰ।
ਬੰਦੇ ਸਾਰੇ ਨੱਠੇ, ਜੋ ਦੇਖਿਆ ਤਾਂ ਉਹ ਥੱਲੇ ਡਿੱਗਿਆ, ਸਾਰਾ ਮਲਬਾ ਉਹਦੇ ਉੱਪਰ ਡਿੱਗਿਆ ਸੀਗਾ ਜੀ।
ਅੱਛਾ ਜੀ। ਅੱਛਾ ਜੀ।
ਤੇ ਇੱਕ ਤਾਂ ਉਹਦੀ ਸੱਜੀ ਲੱਤ ਮੰਨ ਲਓ ਜਿਹੜੀ ਹੈਗੀ ਉਹ ਟੁੱਟ ਗਈ ਜੀ।
ਅੱਛਾ, ਟੁੱਟ ਗਈ ਆ।
ਹਾਂਜੀ, ਤੇ ਸਿਰ ਦੇ ਵਿੱਚ ਪੰਦਰਾਂ ਟਾਂਕੇ ਲੱਗੇ ਜੀ।
ਅੱਛਾ ਜੀ।
ਉਸੇ ਵੇਲੇ ਇੱਥੋਂ ਅਸੀਂ ਗੱਡੀ 'ਚ ਪਾਇਆ ਤਾਂ ਉਹਨੂੰ ਬਲਾਚੌਰ ਲੈ ਗਏ ਸਰਕਾਰੀ ਹਸਪੀਟਲ।
ਅੱਛਾ ਜੀ।
ਤੇ ਉੱਥੇ ਉਹਨਾਂ ਨੇ ਉਹਦੀ ਟ੍ਰੀਟਮੈਂਟ ਕਰਨ ਤੋਂ ਬਾਅਦ ਉਹਨਾਂ ਨੇ ਸਾਨੂੰ ਭੇਜ ਦਿੱਤਾ ਰੋਪੜ ਸਰਕਾਰੀ ਹਸਪੀਟਲ ਜੀ।
ਹੂੰ। ਅੱਛਾ ਜੀ।
ਉੱਥੋਂ ਵੀ ਉਹਨਾਂ ਦੇ ਵੱਸ ਦੇ ਵਿੱਚ ਨਹੀਂ ਗੱਲ ਆਈ ਜੀ।
ਅੱਛਾ ਜੀ।
ਉਹਨਾਂ ਨੇ ਫਿਰ ਸਾਨੂੰ ਬੱਤੀ 'ਚ ਭੇਜ ਦਿੱਤਾ ਜੀ।
ਅੱਛਾ ਜੀ।
ਹੁਣ ਇਸ ਟਾਈਮ ਉਹ ਮ, ਜਿਹੜਾ ਮੁੰਡਾ ਹੈਗਾ ਉਹ ਬੱਤੀ ਵਿੱਚ ਹੈ ਜੀ, ਮਤਲਬ ਉੱਥੇ।
ਉੱਥੇ ਸਰਕਾਰੀ ਹਸਪੀਟਲ ਮਤਲਬ ਪੀਜੀਆਈ ਆ?
ਹਾਂਜੀ। ਹਾਂਜੀ। ਹਾਂਜੀ, ਉੱਥੇ ਹੈ ਜੀ ਹੁਣ ਇਸ ਟਾਈਮ।
ਅੱਛਾ। ਨਹੀਂ, ਉਹ ਉੱਦਾਂ ਠੀਕ ਹੈ ਵੈਸੇ?
ਤੇ ਨਹੀਂ, ਮ, ਹੈ ਤਾਂ ਠੀਕ, ਪਰ ਮੰਨ ਲਓ ਹਾਲਾਤ ਤੁਸੀਂ ਦੇਖ ਹੀ ਲਏ, ਮੇਰੀ ਗੱਲ ਸੁਣੋ ਜੀ। ਸਮਝੇ ਜੀ, ਹਾਲਾਤ ਬਹੁਤ ਮਾੜੇ ਆ।
ਹੂੰ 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 ਹੂੰ।
ਗਰੀਬ ਪਰਿਵਾਰ ਹੈ।
ਹਾਂਜੀ।
ਵਿਚਾਰੇ ਮੈਂ ਜਾ ਕੇ ਇੱਟਾਂ ਪੱਥ ਕੇ ਆਪਣਾ ਗੁਜ਼ਾਰਾ ਕਰਦੇ ਜੀ।
ਅੱਛਾ, ਭੱਠੇ ਤੇ ਲੱਗੇ ਹੋਏ ਆ।
ਭੱਠੇ ਤੇ ਲੱਗੇ ਹੋ ਜੀ।
ਅੱਛਾ ਜੀ।
ਤੇ ਉਹ ਮੰਨ ਲਓ ਹੁਣ ਵੀ ਅੱਜ ਵੀ ਜਾਣਾ ਸੀ।
ਹਾਂਜੀ।
ਅੱਜ ਵੀ ਇੱਟਾਂ ਪੱਥਣ ਜਾਣਾ ਸੀਗਾ, ਪਰ ਉਹ ਜਦ ਤੱਕ ਆਹ ਭਾਣਾ ਵਰਤ ਗਿਆ ਜੀ।
ਅੱਛਾ ਜੀ। ਜੀ।
ਦੋ ਇਹਦੀਆਂ ਅਹ, ਬੇਟੀਆਂ ਜੀ, ਇੱਕ ਛੋਟਾ ਕਾਕਾ ਆ, ਇੱਕ ਆਹ ਬਜ਼ੁਰਗ ਮਾਂ ਬੈਠੀ ਆ।
ਅੱਛਾ ਜੀ। ਅੱਛਾ ਜੀ।
ਤੇ ਜਾਣੀ ਕਿ ਵੱਧ ਤੋਂ ਵੱਧ ਮੰਨ ਲਓ ਇਹਦੀ ਜਿੰਨੀ ਵੀ ਹੋ ਸਕੇ।
ਕੀ ਮੰਗ ਕੀ ਕਰਨਾ ਚਾਹੁੰਦੇ ਪ੍ਰਸ਼ਾਸਨ ਦੇ ਕੋਲੋਂ ਜੀ?
ਅਸੀਂ ਤੇ ਇਹ ਸੋਚਦੇ ਹਾਂ ਵੀ ਮੰਨ ਲਓ ਦੇਖੋ ਜਿਹੜਾ ਭਾਣਾ ਵਰਤਿਆ ਕਿਸੇ ਹੋਰ ਨਾਲ ਨਾ ਵਰਤੇ ਜੀ, ਠੀਕ ਹੈ ਨਾ ਜੀ।
ਅੱਛਾ ਜੀ।
ਵੱਧ ਤੋਂ ਵੱਧ ਪ੍ਰਸ਼ਾਸਨ ਸਾਡੀ ਮਦਦ ਕਰੇ। ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਜ਼ਿਆਦਾ ਨਹੀਂ ਸੱਤ ਅੱਠ ਘਰ ਤੁਹਾਨੂੰ ਮੈਂ ਦਿਖਾ ਸਕਦਾ ਇਦਾਂ ਦੇ ਜਿਨ੍ਹਾਂ ਦੀਆਂ ਹਾਂਜੀ ਆਹ ਪੋਜੀਸ਼ਨ ਕਿ ਪਤਾ ਨਹੀਂ ਕਦੋਂ ਗਿਰ ਸਕਦੇ।
ਏਦਾਂ ਇਹ ਇਹੀ ਘਰ? ਅੱਛਾ।
ਹਾਂਜੀ, ਤੇ ਜਿਹੜੇ ਮੰਨ ਲਓ ਦਿਹਾੜੀਦਾਰ ਬੰਦੇ ਆ ਤੇ ਉਹ ਵਿਚਾਰੇ ਆਪਣਾ ਦਿਹਾੜੀ ਕਰਦੇ ਆ ਜਿਹੜੀ ਚਾਰ ਪੰਜ ਸੌ ਦੀ, ਉਹਦੇ ਉੱਤੇ ਆਪਣਾ ਗੁਜ਼ਾਰਾ ਕਰਦੇ ਆ। ਅਸੀਂ ਤਾਂ ਸਾਡੀ ਤਾਂ ਦੇਖੋ ਜੀ ਇਹੀ ਪੁਰਜੋਰ ਮੰਨ ਲਓ ਮੰਗ ਹੈਗੀ ਆ ਕਿ ਮੰਨ ਲਓ ਵੱਧ ਤੋਂ ਵੱਧ ਇਹਨਾਂ ਬੰਦਿਆਂ ਦੀ ਮੰਨ ਲਓ ਅਮਦਾਦ ਕੀਤੀ ਜਾਵੇ।
ਅੱਛਾ। ਹੂੰ।
ਕੋਈ ਵੀ ਵੀਰ ਕਰਦਾ ਹੈ, ਮੰਨ ਲਓ ਸਾਡਾ ਮਸਲਾ ਹੱਲ ਹੋ ਜਾਣਾ ਚਾਹੀਦਾ ਇਹਨਾਂ ਦਾ ਗੱਲ ਸਾਰੀ।
ਹਾਂਜੀ ਬਾਈ ਜੀ।
ਭਾਜੀ ਇਹ ਨਾ ਸਵੇਰੇ ਅੱਠ ਕੁ ਵਜੇ ਦੀ ਗੱਲ ਆ ਜੀ।
ਹੂੰ।
ਤੇ ਇੱਥੇ ਜਾਣੀ ਸਵੇਰੇ ਚੱਲੇ ਤੇ ਕਿਤੇ ਕੰਮ ਤੇ ਆਪਣੇ, ਮੁੰਡਾ ਕੋਲ ਅੰਦਰ ਬੈੱਡ ਤੇ ਬੈਠਾ ਤਾ।
ਹਾਂਜੀ। ਅੱਛਾ ਜੀ।
ਤੇ ਇਹ ਯਕਦਮ ਹੀ ਕੰਮ ਹੋਇਆ ਇਹਨਾਂ ਦਾ ਅੱਠ ਵਜੇ ਦਾ ਜੀ।
ਅੱਛਾ।
ਤੇ ਉਹਦੇ ਬਾਅਦ ਸਾਡੇ ਘਰ ਕੋਲ ਹੀ ਆ ਘਰ ਦਾ ਮੇਰਾ ਮੁੰਡਾ ਕੁੜੀ ਉਹ ਆ ਕੇ ਦੇਖਿਆ ਜਦ ਹਲਾ ਲਾਲਾ ਪੈ ਗਈ ਜਕਲਾਕ ਤੇ ਜੀ।
ਹਾਂਜੀ। ਹੂੰ। ਅੱਛਾ।
ਜਾਣੀ ਇੱਦਾਂ ਕਹਿੰਦੇ ਬੰਦਾ ਸਾਡਾ ਹੈ ਨਹੀਂ ਇੱਥੇ।
ਤੇ ਉਹਦੇ ਬਾਅਦ ਚ ਨਹੀਂ ਕੱਢਿਆ ਕੁੱਢਿਆ, ਜਾਨੀ ਇੱਕ ਬਾਂਹ ਦਿਖਦੀ ਸੀ ਮਾੜੀ ਜਿਹੀ, ਬਾਂਹ ਕੱਢ ਕੇ ਮਾੜੀ ਜਿਹੀ ਨੂੰ ਬਾਹਰ ਨੂੰ ਖਿੱਚਿਆ ਜੀ।
ਹੂੰ।
ਤੇ ਉਹਦੇ ਬਾਅਦ ਦੇ ਵਿੱਚ ਜੀ ਲੈ ਕੇ ਜੀ ਲੱਤ ਤਾਂ ਉੱਥੇ ਚੱਕੇ ਨਹੀਂ ਹੁੰਦੀ ਸੀ ਜੀ।
ਹੂੰ।
ਠੀਕ ਹੈ, ਯਕਦਮ ਜੋ ਵੀ ਪਿੰਡ ਦਾ ਇਕੱਠਾ, ਸਾਰਾ ਪਿੰਡ ਇਕੱਠਾ ਹੋਇਆ ਜੀ। ਪਿੰਡ ਦੇ ਨਾਲ ਮਿਲ ਕੇ ਜੀ ਇਹਨੂੰ ਗੱਡੀ 'ਚ ਪਾ ਕੇ ਸਰਕਾਰੀ ਹਸਪਤਾਲ ਭੇਜ ਦਿੱਤਾ ਜੀ।
ਅੱਛਾ।
ਸਰਕਾਰੀ ਹਸਪਤਾਲ ਜਾ ਕੇ ਉਹਨੇ ਟਾਂਕੇ ਲਾਏ ਪੰਦਰਾਂ, ਫਿਰ ਲੱਤ ਜਿਹੜੀ ਉਹ ਫੰਕਸ਼ਨ ਉਹ ਚੱਕ ਰਹੀ ਹੁੰਦੀ ਸੀ ਉੱਥੇ ਜੀ।
ਹੂੰ।
ਤੇ ਤਕਲੀਫ ਬਹੁਤ ਜ਼ਿਆਦਾ ਸੀ ਉਹਨੂੰ ਜੀ।
ਅੱਛਾ।
ਤੇ ਉਹਦੇ ਬਾਅਦ ਦੇ ਵਿੱਚ ਸਾਨੂੰ ਉੱਥੇ ਉਹਨੇ ਡੇਢ ਦੋ ਘੰਟੇ ਸਾਡੇ ਉੱਥੇ ਲੱਗ ਗਏ ਜੀ।
ਹਾਂਜੀ।
ਉਹਦੇ ਬਾਅਦ ਸਾਨੂੰ ਲੈ ਕੇ ਉੱਥੋਂ ਰੈਫਰ ਕਰਕੇ ਰੋਪੜ ਭੇਜ ਦਿੱਤਾ ਜੀ।
ਠੀਕ ਹੈ ਜੀ।
ਰੋਪੜ ਭੇਜ ਕੇ ਉਹਨੇ ਸਾਡੇ ਉੱਥੇ ਵੀ ਐਕਸਰੇ ਉਕਸਰੇ ਕਰਾਏ ਉਹਨੇ।
ਹੂੰ।
ਤੇ ਡਾਕਟਰ ਨੂੰ ਫਿਰ ਸਾਢੇ ਤਿੰਨ ਵਜੇ ਹੱਡੀਆਂ ਵਾਲੇ ਦੇ ਉਹ ਕਹਿੰਦੇ ਦਿਖਾ ਲਓ ਹੱਡੀਆਂ, ਡਾਕਟਰ ਉੱਥੇ ਹੀ ਆ ਜੀ।
ਹੂੰ।
ਅਸੀਂ ਯਕਦਮ ਉੱਥੇ ਉਹਨੂੰ ਲੈ ਗਏ ਜੀ। ਉਹਦੇ ਬਾਅਦ ਦੇ ਵਿੱਚ ਜੀ ਉਹਨੇ ਉੱਥੋਂ ਰੈਫਲ ਪੀਜੀਆਈ ਕਰ ਦਿੱਤਾ ਬੱਤੀ ਜੀ।
ਹੂੰ।
ਬੱਤੀ ਦੇ ਵਿੱਚ ਜਾਨੀ ਅੱਖਾਂ ਦੀ ਜਿਹੜੀ ਬਲੋਟ ਦੂਈ ਹੈ ਨਾ ਜੀ, ਦੇਖ ਨਹੀਂ ਰਹੀਆਂ, ਨੀਲੀਆਂ ਪਈਆਂ ਅੱਖਾਂ ਜੀ ਉਹਦੀਆਂ।
ਹੂੰ।
ਤੇ ਉਹਦੇ ਬਾਅਦ ਚ ਜਾਨੀ ਸਿਰ 'ਚ ਜ਼ਿਆਦਾ ਜਿਹੜੀਆਂ ਨਾੜਾਂ ਉਹਦੀਆਂ ਬਲੌਕ ਮੇਰੇ ਹਿਸਾਬ ਨਾਲ ਹੋ ਗਈਆਂ ਹੋਈਆਂ ਜੀ।
ਹੂੰ ਹੂੰ।
ਤੇ ਉਹਦੇ ਬਾਅਦ 'ਚ ਹੁਣ ਬਾਕੀ ਪੀਜੀਆਈ ਵਾਲੇ ਦੇਖੋਗੇ ਵੀ ਕਿਆ ਬਣਦਾ ਕਿਆ ਨਹੀਂ ਬਣਦਾ ਜੀ।
ਇਹ ਭਾਜੀ ਇਹਨਾਂ ਦਾ ਨਾਮ ਕੀ ਹੈ ਜੀ?
ਅਸ਼ੋਕ ਕੁਮਾਰ ਆ ਭਾਜੀ।
ਅਸ਼ੋਕ ਅਸ਼ੋਕ ਕੁਮਾਰ ਜੀ।
ਅਸ਼ੋਕ ਕੁਮਾਰ ਆ।
ਅਸ਼ੋਕ।
ਕਿੰਨੀ ਕੁ ਉਮਰ ਆ ਜੀ?
ਉਮਰ ਚਾਲੀ ਸਾਲ ਦੀ ਆ ਜੀ।
ਇਹ ਲਗਭਗ ਕੋਈ ਚਾਲੀ ਕੁ ਸਾਲ ਦੇ।
ਚਾਲੀ ਕੁ ਸਾਲ ਦੀ। ਇਹ ਭਾਜੀ ਕੋਈ ਐਨ ਆਰ ਆਈ ਵੱਲੋਂ, ਤੁਹਾਡੇ ਕੋਈ ਪਿੰਡ ਦੇ ਐਨ ਆਰ ਆਈ ਹੋਣੇ ਆ, ਬਾਹਰ ਗਏ, ਉਹਨਾਂ ਨੂੰ ਕੋਈ ਪ- ਅਪੀਲ ਕਰਨੀ ਜਾਂਦੀ, ਕਿਉਂਕਿ ਸਾਡਾ ਪੀਬੀਬੀ balachaur ਦਾ ਚੈਨਲ ਸਾਰਾ ਹਰ ਬੰਦਾ ਸਰਚ ਕਰ ਰਿਹਾ, ਦੇਖ ਰਿਹਾ।
ਹਾਂਜੀ। ਦੇਖੋ, ਅਸੀਂ ਦੇਖੋ ਸਰ ਜੀ, ਅਸੀਂ ਤਾਂ ਇਹ ਸੋਚਦੇ ਹਾਂ ਚਾਹੇ ਕੋਈ ਸਾਡਾ ਕਰਦਾ ਹੈ, ਚਾਹੇ ਕੋਈ ਹੋਰ ਵੀ ਕੋਈ ਕਰਦਾ, ਉਹ ਵੀ ਸਾਡਾ ਭਰਾ ਹੀ ਆ।
ਅਸੀਂ
ਹੂੰ।
ਵੀ ਇਹਨਾਂ ਇਹਨਾਂ ਗਰੀਬ ਦਾ ਮੰਨ ਲਓ ਇਹਨਾਂ ਦਾ ਮੰਨ ਲਓ ਸਹਾਰਾ ਬਣਨਾ ਚਾਹੀਦਾ, ਗੱਲ ਤਾਂ ਸਾਰੀ ਆ।
ਭੱਠੇ ਪਰ ਜਾ ਕੇ ਆਪਣਾ ਗੁਜ਼ਾਰਾ ਕਰਦਾ। ਉਹ ਸਵੇਰੇ ਪਾਣੀ ਲਾਣ ਜਾਣਾ ਤਾਂ ਭੱਠੇ ਪਰ ਨਹੀਂ, ਉਹ ਸਾਜਰੇ ਕੋਲ ਘਰ ਵਾਲੀ ਰੋਟੀ ਬਣਾਉਣ ਲੱਗ ਪਈ, ਉਹ ਉੱਥੇ ਸੁੰਭਰਨ ਲੱਗ ਪਿਆ ਜੀ।
ਹੂੰ।
ਉਹ ਤਾਂ ਛੋਟੇ ਛੋਟੇ ਨੇ, ਦੋ ਕੁੜੀਆਂ ਜੀ, ਇੱਕ ਮੁੰਡਾ, ਇਹੀ ਕਮਾਣੇ ਵਾਲਾ ਜੀ ਇਹਨਾਂ ਚ।
ਛੋਟੇ ਛੋਟੇ ਬੱਚੇ ਆ, ਮੰਨ ਲਓ ਇਹੀ ਦਿਹਾੜੀ ਕਰਦਾ ਤੇ ਮੰਨ ਲਓ ਆਪਣੇ ਤਿੰਨਾਂ ਚੌਂ ਪਰਿਵਾਰਾਂ ਦਾ ਮਾ- ਮੈਂਬਰਾਂ ਦਾ ਕੰਮ ਸਾਰਦਾ ਜੀ।
ਨਹੀਂ ਭਾਜੀ, ਜਿੱਦਾਂ ਮੰਨ ਲਓ ਹੁਣ ਇਦਾਂ ਦਾ ਤੁਸੀਂ ਮਸਲਾ ਇਹ ਦੱਸਿਆ, ਤੁਸੀਂ ਕੋਈ ਇਦਾਂ ਦੀ ਅਹ, ਕੋਈ ਐਮਐਲਏ ਸਾਹਿਬ ਕੋਲ, ਕੋਈ ਡੀਡੀਓ ਦਫ਼ਤਰ, ਕੋਈ ਕਿਸੇ ਤਰ੍ਹਾਂ ਦੀ ਸ਼ਿਕਾਇਤ ਦਿੱਤੀ ਇਦਾਂ ਦੀ ਵੀ ਆਹ ਚੀਜ਼ ਹੋਈ ਆ?
ਸਰ ਜੀ, ਅੱਜ ਸਵੇਰੇ ਇਹ ਵਾਕਾ ਹੋਣ ਤੋਂ ਬਾਅਦ ਮੈਂ ਖੁਦ ਸਰ ਇੱਕ ਗੁੜੀਆ ਹੋ ਰਿਹਾ, ਉਹ ਮੈਂ ਕਿਹਾ ਬਾਹਰ ਰੱਖਿਆ।
ਹੂੰ। ਤੇ ਮਾਤਾ ਜੀ, ਅਹ, ਆਪਾਂ ਤੁਹਾਡੇ ਕੋਲ ਪਹੁੰਚੇ ਹਾਂ ਇੱਥੇ ਲਾਲਪੁਰ ਪਿੰਡ ਆ ਜੀ ਤੁਹਾਡਾ?
ਹਾਂਜੀ।
ਇਹ ਕੀ ਹੋਇਆ ਜੀ ਤੁਹਾਡਾ ਘਰ ਦੀ ਛੱਤ ਦਾ?
ਛੱਤ ਜੀ, ਇਹ ਮੁੰਡਾ ਦੁੱਧ ਪਵਾ ਕੇ ਲਿਆਇਆ ਸੀਗਾ ਆ ਮੁੰਡੇ ਤੇ ਭੱਠੇ ਕਹਾਣੀ ਭੇਣ ਚੱਲਿਆ ਸੀਗਾ।
ਅੱਛਾ ਜੀ।
ਕਹਾਣੀ ਭੇਣ ਚੱਲਿਆ ਸੀਗਾ, ਮਤਲਬ ਉੱਥੇ ਮਾਂਜਾ ਫੇਰਨ ਲੱਗ ਪਿਆ।
ਹੂੰ।
ਮਾਂਜਾ ਫੇਰ ਕੇ ਉੱਪਰ ਦਰਵਾਜ਼ੇ ਸਾਰੇ ਉਹਦੇ ਉੱਪਰ ਹੀ ਆ ਗਏ ਦੋਵੇਂ ਥਾਣ।
ਅੱਛਾ।
ਸੱਟਾਂ ਜ਼ਿਆਦਾ ਹੀ ਲੱਗੀਆਂ ਉਹਦੇ।
ਅੱਛਾ ਜੀ।
ਹਾਂਜੀ।
ਅੱਛਾ, ਇਹ ਮੁੰਡਾ ਕੁੜੀ ਉਹਨਾਂ ਦੇ ਜਿਹਨਾਂ ਦੇ ਸੱਟ ਲੱਗੀ ਉਹਨਾਂ ਦੀ ਹੈ?
ਹਾਂ ਹਾਂ, ਇੱਕ ਕੁੜੀ ਇੱਥੇ ਇੱਕ ਹੋਰ ਖੜੀ ਹੋਣੀ ਆ, ਦੋ ਗੁੱਡੀਆਂ ਆ, ਆਹ ਛੋਟਾ ਕਾਕਾ ਆ।
ਠੀਕ ਹੈ।
ਗੁੱਡੀ ਬੜੀ ਆ।
ਠੀਕ ਹੈ ਜੀ।
ਆ ਬੜੀ ਤੇ ਛੋਟੀ ਆ, ਕਾਕਾ ਛੋਟਾ।
ਅੱਛਾ।
ਹਾਂਜੀ।
ਹੁਣ ਤੁਹਾਡਾ ਮੁੰਡਾ ਠੀਕ ਹੈ ਜੀ ਵੈਸੇ, ਜਾਂ ਤੁਸੀਂ ਇੱਥੋਂ ਜਦੋਂ ਹਸਪੀਟਲ ਭੇਜਿਆ ਉਦੋਂ ਕਹਿੰਦੇ ਜ਼ਿਆਦਾ ਹਾਲਾਤ ਮਾੜੇ ਸੀਗੇ ਜੀ?
ਜ਼ਿਆਦੇ ਸੀਗੇ, ਜ਼ਿਆਦੇ ਸੀਗੇ।
ਅੱਛਾ ਜੀ।
ਫਿਰ ਇੱਥੇ ਨਾ ਸਿਆਣੇ ਭੇਜ ਦਿੱਤਾ, ਸਿਆਣੇ ਦੇ ਫਿਰ ਪੱਟੀਆਂ ਪੁੱਟੀਆਂ ਕਰੀਆਂ, ਫਿਰ ਰੋਪੜ ਭੇਜ ਦਿੱਤਾ, ਰੋਪੜ ਤੇ ਹੁਣ ਬੱਤੀ ਵਿੱਚ ਭੇਜ ਦਿੱਤਾ।
ਅੱਛਾ। ਅੱਛਾ।
ਕੁਛ ਕਹਿਣਾ ਚਾਹੁੰਦੇ ਆ ਜੀ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਮਦਦ ਮਦਦ ਦੀ ਤੁਸੀਂ ਅਪੀਲ ਕੀਤੀ ਹੈ ਜੀ?
ਹਾਂਜੀ।
ਤੇ ਮਦਦ ਤੁਹਾਡੀ ਹੋਣੀ ਚਾਹੀਦੀ ਹੈ ਜੀ। ਸਰਪੰਚ ਸਾਹਿਬ ਹੁਣੀ ਕਹਿੰਦੇ ਅਸੀਂ ਆਪਣੇ ਵੱਲੋਂ ਵੀ ਕਰਾਂਗੇ ਜੀ।
ਹਾਂਜੀ ਹਾਂਜੀ, ਤੁਹਾਡੀ ਬਹੁਤ ਧੰਨਵਾਦ ਵਾ, ਸਰਪੰਚ ਦੀ ਵੀ ਧੰਨਵਾਦ ਆ ਜਿਹੜਾ ਸਾਡੇ ਇੰਨੇ ਤੋਂ ਕੁਛ ਸੋਚਿਆ ਨਹੀਂ ਸਾਡਾ।
ਲੋਕ ਬਾਹਰ ਬੈਠੇ ਵੀ ਮਾਤਾ ਜੀ ਦੇਖ ਰਹੇ ਆ ਤੁਹਾਨੂੰ, ਮਤਲਬ ਅਹ ਬਲਾਚੌਰ ਦਾ ਸਾਰਾ ਨਿਵਾਸੀ ਸਾਰਾ ਦੇਖ ਰਿਹਾ, ਉਹਨਾਂ ਨੂੰ ਕੁਛ ਕਹਿਣਾ ਚਾਹੁੰਦੇ ਆ ਵੀ ਸਾਡੀ ਮਦਦ ਲਈ ਕੁਛ ਕਹਿਣਾ ਚਾਹੁੰਦੇ ਆ ਤਾਂ ਕਹਿ ਦਿਓ ਜੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਮਦਦ ਹੋਣੀ ਚਾਹੀਦੀ ਸਾਡੀ, ਗਰੀਬ ਜ਼ਿਆਦਾ ਹੀ ਹੈ ਮਤਲਬ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਆਹ ਬੱਚਾ ਇਹਨੇ ਕਿਆ ਕਮਾਈ ਕਰਨੀ ਆ, ਸੱਟਾਂ ਲੱਗ ਗਈਆਂ, ਹੁਣ ਕਦੇ ਸਾਲ ਨੂੰ ਆਰਾਮ ਆਉਣਾ, ਕਦੇ ਦੋ ਸਾਲ ਨੂੰ ਆਰਾਮ ਆਉਣਾ।
ਹੂੰ ਹੂੰ ਹੂੰ
ਚਿਰ ਪਰੇ ਪੈ ਗਿਆ। ਉਹੀ ਕਰਨਾ, ਉਹੀ ਪੁੱਤ ਖਾਣਾ, ਕਿੱਥੋਂ ਆਮਦਨ ਆਉਂਦੀ ਹੈ, ਸਭ ਕੁਛ ਮੁੱਲ ਦਾ।
ਹੂੰ ਹੂੰ।
ਬਸ ਇੰਨੀ ਕੁ ਮੇਰੀ ਮਿਹਰਬਾਨੀ ਆ, ਤੁਹਾਡੀ ਵੀ ਮਿਹਰਬਾਨੀ, ਸਰਪੰਚ ਦੀ ਵੀ ਮਿਹਰਬਾਨੀ ਵਿਚਾਰੇ ਜਿਹੜਾ ਇੰਨਾ ਸਾਡਾ ਤੜਫਦਾ ਸਾਡੇ ਵੱਲ ਤੇ। ਬਸ ਇੰਨੀ ਕੁ ਮਿਹਰਬਾਨੀ।
ਚਲੋ ਦੋਸਤੋ, ਤੁਸੀਂ ਤੁਹਾਡਾ ਬਹੁਤ ਧੰਨਵਾਦ ਆ ਭੈਣਾਂ ਭਰਾਵਾਂ ਨੂੰ ਜਿਹੜੇ ਦੇਖਦੇ ਆ, ਪਿਆਰ ਕਰਦੇ ਆ, ਇਸ ਪਰਿਵਾਰ ਦੀ ਮਦਦ ਕੀਤੀ ਜਾਵੇ। ਤੇ ਬਹੁਤ ਬਹੁਤ ਧੰਨਵਾਦ। ਬਾਈ ਹੁਣੀ ਫੋਨ ਕੀਤਾ ਸੀ। ਬਾਈ ਜੀ, ਕੁਛ ਕਹਿਣਾ ਚਾਹੁੰਦੇ ਆ ਜੀ?
ਹਾਂਜੀ ਭਾਜੀ, ਪਿੰਡ ਹੈਗਾ ਸਾਡਾ ਲਾਲਪੁਰ ਝੁੰਗੀਆਂ।
ਅੱਛਾ ਜੀ।
ਅਤੇ ਇੱਥੇ ਸਾਨੂੰ ਤਕਰੀਬਨ ਮੈਨੂੰ ਤਾਂ ਗਿਆਰਾਂ ਕੁ ਵਜੇ ਨਾਲ ਖਬਰ ਮਿਲੀ ਆ ਵੀ ਸਵੇਰੇ ਵੀ ਆਹ ਚੀਜ਼ ਵੀ ਇੱਥੇ ਇੱਕ ਛੱਤ ਡਿੱਗਣ ਕਰਕੇ ਇੱਕ ਪਿੰਡ ਦਾ ਬੰਦਾ ਨਾ ਛੱਤ ਦੇ ਨੀਚੇ ਆ ਗਿਆ।
ਸਵੇਰੇ? ਅੱਛਾ।
ਅਤੇ ਜਦੋਂ ਮੈਂ ਸਰਪੰਚ ਸਾਹਿਬ ਨਾਲ ਗੱਲ ਕੀਤੀ ਵੀ ਇੱਦਾਂ ਇੱਦਾਂ ਵੀ ਸਰਪੰਚ ਸਾਹਿਬ ਜੀ ਵੀ ਆਹ ਕਹਿੰਦੇ ਕੰਮ ਹੋ ਗਿਆ ਵੀ ਪਿੰਡ 'ਚ, ਇਹਨਾਂ ਨੇ ਦੱਸਿਆ ਵੀ ਹਾਂਜੀ ਵੀ ਬੰਦਾ ਮਤਲਬ ਸੀਰੀਅਸ ਹੈ, ਵੀ ਸੱਟ ਜ਼ਿਆਦਾ ਲੱਗ ਗਈ ਉਹਨਾਂ ਦੇ।
ਹੂੰ। ਅੱਛਾ ਜੀ।
ਅਤੇ ਮੁੜ ਕੇ ਫਿਰ ਜਦੋਂ ਅਸੀਂ ਫਿਰ ਪੁੱਛ ਪੜਤਾਲ ਕੀਤੀ ਹੋਰਾਂ ਬੰਦਿਆਂ ਨਾਲ ਵੀ, ਆਪਣੇ ਯਾਰ ਦੋਸਤ ਜਿੱਦਾਂ ਮੁੰਡਾ ਆਪਾਂ ਨੂੰ ਇਹਨਾਂ ਦੇ ਘਰ ਦਾ ਮੈਂਬਰ ਜਾਣਦਾ ਇੱਦਾਂ ਨਾ ਯਾਰ ਦੋਸਤ ਆਪਣਾ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਸਾਨੂੰ ਇਹਨਾਂ ਨੇ ਮਤਲਬ ਬਲਾਚੌਰ ਤੋਂ ਰੋਪੜ ਭੇਜਤਾ ਵੀ ਸਿਰ 'ਚ ਜ਼ਿਆਦਾ ਸੱਟ ਹੈ ਅਤੇ ਇੱਕ ਜਿਹੜੀ ਲੱਤ ਉਹ ਜ਼ਿਆਦਾ ਫ੍ਰੈਕਚਰ ਹੈ।
ਹੂੰ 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 ਹੂੰ
ਅਤੇ ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਅੱਗੇ, ਉਹ ਕਹਿੰਦੇ ਅਸੀਂ ਰੋਪੜ ਪਹੁੰਚ ਗਏ ਹਾਂ। ਫਿਰ ਰੋਪੜ ਉਹਨਾਂ ਨੇ ਕਹਿੰਦੇ ਸਕੈਨਾਂ ਕੀਤੀਆਂ, ਮਤਲਬ ਸਿਟੀ ਸਕੈਨ ਹੋਈ ਆ ਵੀ ਪਤਾ ਨਹੀਂ ਕੀ ਹੋਇਆ, ਜੋ ਡਾਕਟਰਾਂ ਨੇ ਆਪਣਾ ਟਰੀਟਮੈਂਟ ਕੀਤਾ ਵਧੀਆ ਢੰਗ ਨਾਲ ਕੀਤਾ, ਅਤੇ ਉਹਨਾਂ ਦੇ ਵੀ ਵੱਖ ਤੋਂ ਬਾਹਰ ਹੋ ਗਿਆ ਅਤੇ ਉਹਨਾਂ ਨੇ ਬੱਤੀ 'ਚ ਭੇਜ ਦਿੱਤਾ।
ਹੂੰ ਹੂੰ
ਅਤੇ ਉਹ ਬੱਤੀ 'ਚ ਇਸ ਟਾਈਮ 'ਤੇ ਮੈਂ ਆਪਾਂ ਤੁਹਾਡੇ ਚੈਨਲ ਦੇ ਰਾਹੀਂ ਇੱਕ ਇਹ ਬੇਨਤੀ ਕਰਨਾ ਚਾਹੁੰਦਾ ਹਾਂ ਮੈਂ ਵੀ ਜਿੰਨੇ ਵੀ ਸਾਡੇ ਐਨ ਆਰ ਆਈ ਵੀਰ ਤੁਹਾਡੇ ਚੈਨਲ ਮਾਧਿਅਮ ਜੁੜੇ ਹੋਏ ਆ, ਵੀ ਉਹਨਾਂ ਨੂੰ ਅਸੀਂ ਇੱਕ ਬੇਨਤੀ ਕਰਦੇ ਹਾਂ ਵੀ ਇਹ ਘਰ ਹੈਗਾ ਬਹੁਤ ਗਰੀਬ ਘਰ ਹੈ, ਵੀ ਇੱਕ ਇਹਨਾਂ ਦਾ ਜਿਹੜਾ ਵੀ ਬੰਦਾ ਜਿਹਨਾਂ ਦੇ ਸੱਟ ਲੱਗੀ ਆ ਵੀ ਉਹ ਇੱਕੋ ਹੀ ਘਰ 'ਚ ਕਮਾਉਣੇ ਵਾਲਾ ਬੰਦਾ ਹੈ ਅਤੇ ਨਿਆਣੇ ਪੜ੍ਹਦੇ ਆ, ਛੋਟੇ ਨਿਆਣੇ ਆ, ਅਤੇ ਹੋਰ ਤਾਂ ਇਹਨਾਂ ਦੇ ਘਰ 'ਚ ਕੋਈ ਆਮਦਨ ਇੱਦਾਂ ਦੀ ਕੋਈ ਹੈ ਨਹੀਂ ਵੀ ਕੋਈ ਖੇਤੀਬਾੜੀ ਆਪਣੀ ਕਰ ਲੈਣ ਜਾਂ ਨਿਆਣੇ ਦਿਹਾੜੀ 'ਤੇ ਵੀ ਨਹੀਂ ਜਾ ਸਕਦੇ ਕਿਉਂਕਿ ਉਹ ਤਾਂ ਛੋਟੇ ਆ, ਪੜ੍ਹਦੇ ਆ ਆਪਣਾ ਨਾ।
ਹੂੰ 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 ਹੂੰ
ਵੀ ਕੋਈ ਐਨ ਆਰ ਆਈ ਵੀਰ ਇੱਦਾਂ ਦਾ ਵੀ ਮੂਹਰੇ ਬਰਸਾਤਾਂ ਦਾ ਟਾਈਮ ਹੈ, ਵੀ ਇੱਕ ਜਿਹੜਾ ਕੋਠਾ ਆ ਜਿਨ੍ਹਾਂ 'ਚ ਇਹ ਰਹਿੰਦੇ ਆ ਵੀ ਉਹ ਛੱਤ ਡਿੱਗ ਗਈ ਹੈ।
ਵੀ ਜਿੰਨੀ ਵੀ ਛੇਤੀ ਹੋ ਸਕੇ ਉਹ ਛੱਤ ਪਾਈ ਜਾਵੇ। ਅਤੇ ਇੱਕ ਵੱਡੀ ਗੱਲ ਇਹ ਆ ਵੀ ਨਿਆਣਿਆਂ ਦੀ ਜਿਹੜੀ ਪੜ੍ਹਾਈ ਹੈ, ਜਿਹੜੇ ਨਿਆਣੇ ਪੜ੍ਹਦੇ ਆ, ਛੋਟੇ ਆ, ਪੇਪਰਾਂ ਦਾ ਮੂਹਰੇ ਟਾਈਮ ਹੈ, ਵੀ ਉਹ ਪੜ੍ਹਾਈ ਕਿੱਦਾਂ ਕਰਨਗੇ ਭਾਅ ਜੀ।
ਅੱਛਾ। ਹੂੰ। ਹੂੰ।
ਬਾਕੀ ਆਪਾਂ ਸਾਡੇ ਵੱਲੋਂ ਵੀ ਜਿੰਨੀ ਵੀ ਕੋਸ਼ਿਸ਼ ਹੋ ਸਕੇ, ਆਪਾਂ ਆਪਣੇ ਯਾਰ ਦੋਸਤਾਂ ਨੂੰ ਕਹਿ ਕੇ ਵੀ ਹੋ ਸਕੇ, ਆਪਾਂ ਜਿੰਨੇ ਜੋਗੇ ਹੋ ਸਕੇ ਕਰਾਂਗੇ ਆਪਾਂ।
ਹੂੰ। ਹੂੰ।
ਬਾਹਰੋਂ ਜਿੰਨੇ ਸਾਡੇ ਨਾਲ ਐਨ ਆਰ ਆਈ, ਸਾਡੇ ਨਾਲ ਜੋ ਸਾਡੀ ਯਾਰ ਦੋਸਤ ਹੈ, ਸਾਡਾ ਕੋਈ ਹੋਰ ਵੀ ਰਿਸ਼ਤੇਦਾਰ ਹੈ, ਉਹਨਾਂ ਨੂੰ ਵੀ ਆਪਾਂ ਕਹਿ ਕੇ ਜਿੰਨੀ ਵੀ ਸਾਡੀ ਸੇਵਾ ਆਪਾਂ ਇਹਨਾਂ ਦੇ ਆਪਾਂ ਕਰਾਂਗੇ।
ਹੂੰ।
ਬਾਕੀ ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਵੀ ਜਿਹੜੇ ਇੱਦਾਂ ਦੇ ਘਰਾਂ ਦੇ, ਮੰਨ ਲਓ ਗਰੀਬ ਘਰ ਹੈ, ਸਾਡੇ ਪਿੰਡ ਦੇ ਵਿੱਚ ਸਰਪੰਚ ਸਾਹਿਬ ਦੇ ਦੱਸਣ ਦੇ ਯੋਗ ਵੀ ਅੱਠ ਘਰ ਹੋਰ ਹੈ, ਹੋਰ ਹੈ, ਵੀ ਕੋਈ ਸਕੀਮ ਇੱਦਾਂ ਦੀ ਆਈ ਹੈ ਜਾਂ ਕੁਛ ਵੀ ਆ, ਉਹ ਸਾਡੇ ਸਰਪੰਚ ਸਾਹਿਬ ਨੂੰ ਜਾਂ ਗਰੀਬਾਂ ਨੂੰ ਉਹ ਮੁਹੱਈਆ ਕਰਵਾਈ ਜਾਵੇ, ਹੈ ਨਾ, ਮਤਲਬ ਉਹਨਾਂ ਦੇ ਤੱਕ ਪਹੁੰਚਾਈ ਜਾਵੇ ਇਹ ਚੀਜ਼, ਅਤੇ ਤਾਂ ਜੋ ਉਹਨਾਂ ਦਾ ਵੀ ਆਪਣਾ ਸਾਰਾ ਨਾ ਮਤਲਬ ਘਰ ਦਾ ਜੋ ਵੀ ਆ ਵਧੀਆ ਢੰਗ ਨਾਲ ਹੈ ਨਾ ਹੋ ਸਕੇ, ਹੈ ਨਾ, ਵੀ ਕਿਸੇ ਨਾਲ ਹੋਰ ਨਾ ਨਾ ਇਹ ਵਾਕਾ ਹੋ ਸਕੇ।
ਅੱਛਾ, ਅੱਠ ਘਰ ਹੋਰ ਆ। ਹੂੰ। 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 ਹੂੰ।
ਬਾਕੀ ਮੈਂ ਬਹੁਤ ਬਹੁਤ ਧੰਨਵਾਦ ਹੈ ਭਾਅ ਜੀ ਤੁਹਾਡਾ, ਜਿਹੜੇ ਸਾਡਾ ਮਤਲਬ ਕਵਰ ਕਰਨ ਆਏ ਆ ਤੁਸੀਂ, ਵੀ ਕਿਸੇ ਇੱਕ ਗਰੀਬ ਘਰ ਦਾ ਘਰ ਬਣ ਸਕਦਾ ਆ।
ਸਰਪੰਚ ਸਾਹਿਬ, ਕੁਛ ਹੋਰ ਸਰਪੰਚ ਸਾਹਿਬ ਕੁਛ ਕਹਿਣਾ ਚਾਹੁੰਦੇ ਆ ਵੀ?
ਬਸ ਜੀ ਸਰ ਜੀ, ਅਸੀਂ ਤਾਂ ਇਹੀ ਅਸੀਂ ਤਾਂ ਇਹੀ
ਤੁਸੀਂ ਕਹਿੰਦੇ ਮੈਨੂੰ ਸੁਣਿਆ, ਪਤਾ ਲੱਗਿਆ ਕੋਈ ਸਕੀਮ ਦੀ ਗੱਲ ਕਰਦੇ ਸੀ, ਉਹ ਦੱਸਿਓ ਜੀ।
ਹਾਂਜੀ, ਸਕੀਮ ਹੈਗੀ ਜੀ ਇਹ ਆਈਓ। ਅਸੀਂ ਉਹਦਾ ਇੱਕ ਦੋ ਦਿਨਾਂ 'ਚ ਵਧੀਆ ਸਰਵਾ ਕਰਵਾ ਰਹੇ ਹਾਂ ਪਿੰਡ ਦੇ ਵਿੱਚ।
ਓਕੇ।
ਅਸੀਂ ਆਪ ਪਹਿਲੇ ਮੈਂ ਅੱਜ ਇਕੱਲੇ ਨੇ ਆਪ ਘੁੰਮ ਕੇ, ਇੱਕ ਬੰਦਾ ਮੈਂਬਰ ਹੋਰ ਲੈ ਕੇ, ਸਾਰੇ ਪਿੰਡ ਦੇ ਜਿੰਨ ਜਿੰਨੇ ਖਦਸ਼ਾ ਮੰਨ ਲਓ ਸੀਗੇ ਇੱਦਾਂ ਦੇ ਹਾਲਤ ਦੇ ਮਾੜੇ, ਉਹ ਸਾਰੇ ਦੇਖ ਕੇ ਆਂਦੇ ਜੀ।
ਹੂੰ। ਹੂੰ।
ਉਹ ਆਪਾਂ ਸਾਰਿਆਂ ਦੀ ਰਿਪੋਰਟ ਤਿਆਰ ਕਰਕੇ ਸਵੇਰੇ ਉਹਨਾਂ ਨੂੰ ਦੇ ਦੇਣੀ ਵੀ ਭਾਈ ਸਾਡੇ ਇਹ ਜਿਹੜਾ ਵਾਕਾ ਹੋ ਗਿਆ ਕਿ ਮੁੜ ਕੇ ਇੱਦਾਂ ਦਾ ਨਾ ਹੋਰ ਕੋਈ ਹੋਵੇ।
ਸਰਪੰਚ ਹੋਵੇ ਤਾਂ ਤੁਹਾਡੇ ਵਰਗਾ ਹੋਵੇ।
ਬਿਲਕੁਲ।
ਧੰਨਵਾਦ ਜੀ, ਧੰਨਵਾਦ।
ਕੁਛ
ਭਾਜੀ ਇਹ ਸਾਨੂੰ ਇਹੀ ਬੇਨਤੀ ਹੈ ਜੀ, ਸਾਡੇ ਭਰਾਵਾਂ ਦਾ ਇਹਨਾਂ ਦਾ ਜ਼ਰੂਰੀ ਜਾਂ ਇਹਨਾਂ ਭਾਈਆਂ ਨੂੰ ਇਹੀ ਜ- ਦੁਆ ਜੀ ਵੀ ਸਾਡਾ ਇਹ ਦੇਖਿਆ ਜਾਵੇ ਵੀ ਸਾਡੇ ਸਰਪੰਚ ਨੇ ਸਾਡੇ ਨੇ ਸਾਡੇ ਬਾਰੇ ਬਹੁਤ ਵਾਰ ਸੋਚਿਆ ਜੀ, ਠੀਕ ਹੈ ਜੀ। ਅਤੇ ਬਾਕੀ ਇਹ ਗੱਲ ਆ ਜੀ, ਬਾਕੀ ਵੱਧ ਤੋਂ ਵੱਧ ਜੋ ਵੀ ਹੋਊਗਾ ਅਸੀਂ ਇਹਨਾਂ ਦੇ ਕਰਾਂਗੇ ਜੀ।
ਹੂੰ।
ਹਾਂਜੀ।
ਬਾਕੀ ਦੋਸਤੋ, ਤੁਹਾਨੂੰ ਇਹਨਾਂ ਦਾ ਨੰਬਰ ਦਿੱਤਾ ਜਾਊਗਾ ਸਕਰੀਨ ਦੇ ਉੱਪਰ, ਤੁਸੀਂ।